ਖਬਰ ਹੁਸ਼ਿਆਰਪੁਰ ਦੇ ਚੰਡੀਗੜ੍ਹ ਬਾਈਪਾਸ ਨਜ਼ਦੀਕ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਜੋ ਕਿ ਕਿਸੇ ਕੰਮ ਨੂੰ ਲੈ ਕੇ ਘਰੋਂ ਨਿਕਲਦਾ ਹੈ ਤਾਂ ਘਰੇ ਵਾਪਸ ਜਾਣ ਲੱਗੇ ਉਸ ਨਾਲ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਸ ਨਾਲ ਲੁੱਟ ਕੀਤੀ ਜਾਂਦੀ ਹੈ ਤੇ ਸੱਟਾਂ ਮਾਰ ਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਤੁਰੰਤ ਉਕਤ ਵਿਅਕਤੀ ਨੂੰ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ। ਜਾਣਕਾਰੀ ਦਿੰਦਿਆਂ ਹੋਇਆਂ ਪੀੜਿਤ ਵਿਅਕਤੀ ਸੰਜੀਵ ਕੁਮਾਰ, ਜੋ ਕਿ ਗੁਰਦਿੱਤ ਨਗਰ ਬੁੱਲਾਬਾੜੀ ਦਾ ਰਹਿਣ ਵਾਲਾ ਹੈ ਤੇ ਜੇਰੇ ਇਲਾਜ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ, ਉਸਨੇ ਦੱਸਿਆ ਕਿ 10:15 ਵਜੇ ਦੇ ਕਰੀਬ ਜਦੋਂ ਉਹ ਕੰਮ ਤੋਂ ਘਰ ਵੱਲ ਨੂੰ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਚਾਰ ਅਣਪਛਾਤੇ ਨੌਜਵਾਨ ਜੋ ਕਿ ਮੋਟਰਸਾਈਕਲ ਸਵਾਰ ਹੁੰਦੇ ਨੇ, ਉਹਨਾਂ ਦੇ ਵੱਲੋਂ ਉਸ ਨੂੰ ਘੇਰਿਆ ਜਾਂਦਾ ਹੈ ਤੇ ਉਸ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤਾਂ ਲੁੱਟ ਦੇ ਵਿੱਚ ਇੱਕ ਸਪਲੈਂਡਰ ਮੋਟਰਸਾਈਕਲ, ਇੱਕ ਮੋਬਾਈਲ ਫੋਨ ਅਤੇ 5000 ਰੁਪਇਆ ਨਕਦੀ ਉਹਨਾਂ ਲੁਟੇਰਿਆਂ ਦੇ ਵੱਲੋਂ ਪੀੜਤ ਵਿਅਕਤੀ ਦੇ ਕੋਲੋਂ ਲੁੱਟੀ ਗਈ ਹੈ, ਜਿਸ ਤੋਂ ਬਾਅਦ ਉਕਤ ਵਿਅਕਤੀ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਬਿਆਨਾਂ ਨੂੰ ਆਧਾਰ ਬਣਾ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੰਜੀਵ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਬੁੱਲਾਬਾੜੀ ਗੁਰਦਿੱਤ ਨਗਰ।
ਇਹ ਭਾਈ ਸਾਹਿਬ, ਤੁਹਾਡੇ ਨਾਲ ਲੁੱਟ ਖੋਹੀ ਹੋਈ ਹੈ, ਕੀ ਮਾਮਲਾ ਹੈ ਸਾਰਾ ਇਹ?
ਇਹ ਮੈਂ ਪੈਸੇ ਦੇਣੇ ਸੀ ਕਿਸੇ ਦੇ ਅਤੇ ਉਹ ਦੇਣ ਗਿਆ ਸੀ, ਅੱਗੇ ਕੋਈ ਘਰ ਮਿਲਿਆ ਨਹੀਂ ਹੈਗਾ ਅਤੇ ਮੈਂ ਵਾਪਸੀ ਆ ਗਿਆ। ਅਤੇ ਆਉਂਦੇ ਹੋਏ ਮੈਨੂੰ 10 ਕੁ ਵਜੇ, 10, 10:15 ਵਜੇ ਦੋ ਮੋਟਰਸਾਈਕਲਾਂ 'ਤੇ ਅਣਪਛਾਤੇ ਸੀਗੇ ਬੰਦੇ, ਆਣ ਕੇ ਮੈਨੂੰ ਪੈ ਗਏ।
ਕਿੱਥੇ, ਕਿਹੜੀ ਜਗ੍ਹਾ ਤੇ?
ਇਹ ਸ਼ਨੀ ਦੇ ਬੰਗਲੇ, ਆੜੂਆਂ ਦੇ ਬਾਗ ਦੇ ਕੋਲ ਉੱਥੇ ਆਣ ਕੇ ਪਏ ਆ ਅਤੇ ਮੈਨੂੰ ਮੋਟਰਸਾਈਕਲ 'ਤੇ ਚੱਲਦੇ 'ਤੇ ਧੱਕਾ ਮਾਰਿਆ, ਮੋਟਰਸਾਈਕਲ ਵੀ ਸਿੱਟਤਾ ਅਤੇ ਮੈਨੂੰ ਵੀ ਸਿੱਟਤਾ। ਮੈਨੂੰ ਸੁਰਤ ਨਹੀਂ ਆਈ ਹੈਗੀ ਕੀ ਹੋਇਆ ਕੀ ਨਹੀਂ। ਮੈਨੂੰ ਉਤਰ ਕੇ ਹੱਥੋਂ ਪਾਈ ਹੋਣ ਲੱਗ ਪਏ। ਉਸ ਤੋਂ ਬਾਅਦ ਮੇਰਾ ਮੋਟਰਸਾਈਕਲ ਵੀ ਲੈ ਗਏ, ਮੋਬਾਈਲ ਸੀਗਾ, 5000 ਰੁਪਇਆ ਸੀਗਾ, ਮੋਟਰਸਾਈਕਲ ਜਿਹੜਾ ਸੀਗਾ ਸਪਲੈਂਡਰ।
ਨੰਬਰ ਕੀ ਸੀ ਮੋਟਰਸਾਈਕਲ ਦਾ?
PB 07 AN 1598।
ਤੇ ਸੱਟ ਚੋਟ ਕਿੰਨੀ ਕੁ ਲੱਗੀ ਹੈ ਤੁਹਾਡੇ?
ਮੇਰੇ ਕਿਰਪਾਨ ਮਾਰੀ ਕੰਨ ਦੇ ਉੱਤੇ ਅਤੇ ਪਿਛਲੇ ਪਾਸੇ ਸਿਰ ਦੇ ਉੱਤੋਂ ਜ਼ਖਮ ਪੂਰੇ ਲਾ ਦਿੱਤਾ ਵਾ।
ਤੇ ਕਿੰਨੇ ਵਿਅਕਤੀ ਸੀ ਉਹ?
ਉਹ ਚਾਰ ਜਣੇ ਸੀਗੇ।
ਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ ਹੈ?
ਹਾਂਜੀ, ਉਦੋਂ ਹੀ ਕਰਤਾ ਸੀਗਾ। 100 ਨੰਬਰ 'ਤੇ ਕਾਲ ਵੀ ਕੀਤੀ ਸੀਗੀ ਅਤੇ ਉਹਨਾਂ ਨੇ ਦੁਬਾਰਾ ਫੇਰ ਕਾਲ ਕੀਤੀ ਸੀ, ਕਹਿੰਦੇ ਡਿਊਟੀ ਅਫਸਰ ਆਊਗਾ ਅਤੇ ਆਣ ਕੇ ਤੁਹਾਡੇ ਕੋਲ ਬਿਆਨ ਲਿਖ ਕੇ ਲੈ ਜਾਊਗਾ। ਉਦੋਂ ਕੋਈ ਨਹੀਂ ਆਏ ਹੈਗੇ, ਦੂਏ ਤੀਏ ਦਿਨ ਆਏ ਸੀਗੇ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਕੋਲੋਂ?
ਕਿਉਂਕਿ ਮੇਰਾ ਇਨਸਾਫ ਚਾਹੀਦਾ ਜੀ ਮੈਨੂੰ, ਜੋ ਵੀ ਮੇਰੀ ਚੀਜ਼ ਗੁਆਚੀ ਹੈ ਮੈਨੂੰ ਨਾਲ ਮਿਲਣੀ ਚਾਹੀਦੀ ਆ ਅਤੇ ਜਿਨ੍ਹਾਂ ਦੇ ਉਹਨਾਂ 'ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.